ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਹੁਣ ਕਿਹੜਾ ਨਵਾਂ ਚਮਤਕਾਰ ਹੋ ਗਿਆ ਏ ਕਿ ਇਸ ਕਾਰਨ ਸਾਰਿਆਂ ਦੇ ਹੋਸ਼ ਹੀ ਉੱਡ ਗਏ। ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਸਾਈਂ ਜੀ ਦਾ ਪਰਦਾ ਫਾਸ਼ ਹੋ ਹੀ ਗਿਆ, ਕਿਉਂਕਿ ਇੱਕ ਤਾਂ ਉਸਦਾ ਨਕਾਬ ਉਤਰ ਚੁੱਕਾ, ਜੋ ਕਿ ਉਹ ਨਕਲੀ ਨਕਾਬ ਪਾ ਕੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ। ਰੋਜੀ ਨੂੰ ਇਸ ਗੱਲ ਦਾ ਪੂਰਾ ਚੰਗੀ ਤਰ੍ਹਾਂ ਪਤਾ ਹੈ, ਪਰ ਰੋਜੀ ਉਸ ਨੂੰ ਸੱਚ ਵੀ ਦੱਸ ਦਿੰਦੀ ਹੈ ਕਿ ਮੇਰੇ ਦੋ ਧੀਆਂ ਹੋਣਗੀਆਂ। ਉਸ ਨੂੰ ਲੱਗਦਾ ਹੈ ਕਿ ਇਸ ਦੀ ਧੀ ਮੰਨੂ ਨੇ ਤਾਂ ਕਿਹਾ ਸੀ ਕਿ ਮੁੰਡਾ ਹੋਣਾ ਹੈ ਤੇ ਉਹ ਉਹੀ ਗੱਲ ਬੋਲ ਦਿੰਦਾ ਹੈ, ਪਰ ਉਹ ਇਸ ਨੂੰ ਬੇਵਕੂਫ ਬਣਾ ਕੇ ਗਈ ਸੀ। ਸੋ ਉਸਦਾ ਚੇਲਾ ਤੇ ਉਸਦੀ ਆਪਸ ਵਿੱਚ ਜਦੋਂ ਲੜਾਈ ਹੁੰਦੀ ਆ ਤੇ ਉਸਦੇ ਕਾਰਨ ਜਦੋਂ ਦੋਵੇਂ ਹੱਥੋਂ ਪਾਈ ਹੁੰਦੇ ਆ ਤੇ ਉਸਦੇ ਵਾਲ ਜੋ ਕਿ ਉਸਨੇ ਵਿੱਗ ਪਾਈ ਹੁੰਦੀ ਉਹ ਲੱਥ ਜਾਂਦੀ ਆ ਤੇ ਉਸਦਾ ਅਸਲੀ ਚਿਹਰਾ ਸਾਹਮਣੇ ਆ ਜਾਂਦਾ ਹੈ। ਜਿੱਥੇ ਕਿ ਅਜੇ ਗੁਰਪ੍ਰੀਤ ਤੇ ਰੋਜੀ ਘਰ ਵੀ ਨਹੀਂ ਪਹੁੰਚੇ, ਉਹ ਅਜੇ ਘਰੋਂ ਨਿਕਲ ਕੇ ਹੀ ਗਏ ਹੁੰਦੇ ਆ ਉਸਦੇ ਡੇਰੇ ਵਿੱਚੋਂ ਤੇ ਇਹਨਾਂ ਦੇ ਵਿੱਚ ਲੜਾਈ ਸਟਾਰਟ ਹੋ ਜਾਂਦੀ ਆ। ਗੁਰਪ੍ਰੀਤ ਨੂੰ ਕੋਈ ਗੱਲ ਯਾਦ ਆ ਜਾਂਦੀ ਆ, ਜਿਸ ਕਰਕੇ ਉਹ ਦੁਬਾਰਾ ਵਾਪਸ ਆਉਂਦਾ ਹੈ। ਸੋ ਜਦ ਉਹ ਵੇਖਦਾ ਏ ਸਾਈਂ ਜੀ ਦੇ ਵਾਲ ਲੱਥੇ ਤੇ ਲੜ ਰਿਹਾ, ਉੱਥੋਂ ਹੀ ਪਤਾ ਲੱਗ ਜਾਂਦਾ ਏ ਗੁਰਪ੍ਰੀਤ ਨੂੰ ਕਿ ਇਹ ਕੀ ਹੋਇਆ। ਪਹਿਲਾਂ ਤਾਂ ਉਹ ਕਾਫੀ ਟਾਈਮ ਸ਼ੌਕਡ ਹੋ ਕੇ ਉੱਥੇ ਖੜਾ ਰਹਿੰਦਾ ਏ, ਉਸਦੇ ਮੂੰਹ ਵਿੱਚੋਂ ਕੋਈ ਗੱਲ ਨਹੀਂ ਨਿਕਲਦੀ ਤੇ ਉਸਦਾ ਚੇਲਾ ਉਸੇ ਵੇਲੇ ਸਾਰਾ ਸੱਚ ਦੱਸਣ ਲੱਗ ਪੈਂਦਾ ਏ ਤੇ ਕਹਿੰਦਾ ਏ ਕਿ ਇਹ ਇੱਕ ਨੰਬਰ ਦਾ ਝੂਠਾ ਏ ਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਏ, ਇਹ ਭਈਆ ਏ ਤੇ ਬਿਹਾਰ ਤੋਂ ਆਇਆ ਏ, ਇਸ ਨੂੰ ਮੈਂ ਪੰਜਾਬੀ ਸਿਖਾਈ ਆ। ਜਦ ਉਹ ਸਾਰੀਆਂ ਗੱਲਾਂ ਦੱਸਦਾ ਏ ਤੇ ਗੁਰਪ੍ਰੀਤ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਵਿਸ਼ਵਾਸ ਕਰਾਂ ਜਾਂ ਨਾ ਕਰਾਂ, ਪਰ ਉਸਨੂੰ ਲੱਗਣ ਲੱਗ ਜਾਂਦਾ ਏ ਕਿ ਇਸਦਾ ਅਸਲੀ ਚਿਹਰਾ ਸਾਹਮਣੇ ਵੀ ਆ ਗਿਆ ਏ। ਲੱਗਦਾ ਏ ਕਿ ਸੱਚਮੁੱਚ ਹੀ ਇਹ ਕੋਈ ਨਕਲੀ ਆ। ਨਕਲੀ ਹੋਣ ਦੇ ਕਾਰਨ ਉਹ ਆਪਣੇ ਆਪ ਨੂੰ ਪ੍ਰੂਫ ਵੀ ਕਰਨਾ ਚਾਹੁੰਦਾ ਏ, ਗੁਰਪ੍ਰੀਤ ਦੇ ਅੱਗੇ ਸੱਚਾ ਬਣਨ ਦੀ ਕੋਸ਼ਿਸ਼ ਕਰਦਾ ਏ, ਪਰ ਜਦ ਉਸਦੇ ਚੇਲੇ ਉਸਦੀ ਇੱਜ਼ਤ ਕੋਈ ਨਹੀਂ ਕਰਦੇ ਤਾਂ ਫਿਰ ਗੁਰਪ੍ਰੀਤ ਨੂੰ ਵਿਸ਼ਵਾਸ ਹੋਣ ਲੱਗ ਪੈਂਦਾ ਏ ਕਿ ਇਹ ਝੂਠਾ ਹੈ। ਇਹ ਵੇਖ ਕੇ ਗੁਰਪ੍ਰੀਤ ਦੇ ਹੋਸ਼ ਉੱਡ ਜਾਂਦੇ ਨੇ। ਸੋ ਜਿਸ ਕਰਕੇ ਇਹ ਸਾਰਾ ਭੇਦ ਖੁੱਲ੍ਹ ਜਾਂਦਾ ਏ ਤੇ ਉੱਧਰ ਰੋਜੀ ਵੀ ਦੇਖਣ ਲਈ ਆ ਜਾਂਦੀ ਆ ਤੇ ਰੋਜੀ ਗੁਰਪ੍ਰੀਤ ਨੂੰ ਸਮਝਾਉਂਦੀ ਆ ਕਿ ਮੈਨੂੰ ਤਾਂ ਇਸ ਦੀਆਂ ਸਾਰੀਆਂ ਕਾਲੀਆਂ ਕਰਤੂਤਾਂ ਦਾ ਪਤਾ ਹੈ, ਪਰ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਨਾ ਸੀ, ਇਸ ਕਰਕੇ ਮੈਂ ਗੱਲ ਨਹੀਂ ਕਰਦੀ, ਪਰ ਮੈਂ ਤਾਂ ਇਸ ਨੂੰ ਬਿਲਕੁਲ ਵੀ ਸੱਚਾ ਨਹੀਂ ਮੰਨਦੀ ਤੇ ਨਾ ਹੀ ਮੈਂ ਇਸ ਦੇ ਕੋਲ ਆ ਕੇ ਮੱਥਾ ਟੇਕਦੀ, ਮੈਂ ਤਾਂ ਤੇਰੇ ਨਾਲ ਮਜਬੂਰੀ ਨਾਲ ਆਉਂਦੀ ਆ। ਸੋ ਇਹ ਗੱਲਾਂ ਜਦੋਂ ਗੁਰਪ੍ਰੀਤ ਨੂੰ ਕਹਿੰਦੀ ਆ ਤੇ ਗੁਰਪ੍ਰੀਤ ਨੂੰ ਆਪਣੇ ਆਪ ਤੇ ਸ਼ਰਮਿੰਦਗੀ ਮਹਿਸੂਸ ਵੀ ਹੁੰਦੀ ਆ ਕਿ ਮੈਂ ਕਿਵੇਂ ਇੱਕ ਬੰਦੇ ਦੇ ਪਿੱਛੇ ਲੱਗ ਕੇ ਸਾਰਾ ਕੁਝ ਲੁਟਾ ਰਿਹਾ ਸੀ ਤੇ ਇਸ ਦੇ ਉੱਤੇ ਇੰਨਾ ਵਿਸ਼ਵਾਸ ਕਰ ਰਿਹਾ ਸੀ। ਹੁਣ ਮੇਰੀ ਘਰ ਵਿੱਚ ਕੋਈ ਇੱਜ਼ਤ ਨਹੀਂ ਰਹਿਣੀ, ਘਰਦਿਆਂ ਨੇ ਕਹਿਣਾ ਕਿ ਇਹ ਤਾਂ ਇਹ ਕਿਸੇ ਦੇ ਝਾਂਸੇ ਵਿੱਚ ਫਸਿਆ ਹੋਇਆ ਹੈ, ਪਰ ਉਸਨੂੰ ਰੋਜੀ ਸਮਝਾਉਂਦੀ ਆ ਕਿ ਕੋਈ ਗੱਲ ਨਹੀਂ, ਸਗੋਂ ਵਧੀਆ ਹੀ ਹੋ ਗਿਆ, ਇਸ ਦਾ ਪਰਦਾ ਫਾਸ਼ ਹੋ ਗਿਆ। ਜਿਸ ਕਰਕੇ ਹੁਣ ਝੂਠੇ ਤੇ ਨਕਲੀ ਸਾਈਂ ਨਾਲ ਗੁਰਪ੍ਰੀਤ ਹੁਣ ਕੀ ਕਰੇਗਾ, ਸੋ ਦੇਖਾਂਗੇ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।